ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਕੇ ਕੇ ਬੱਗਾ, ਬੱਗਾ ਸਿਲਕ ਸਟੋਰ ਅੱਡਾ ਦੁਸਾਂਝ ਕਲਾਂ ਵਾਲਿਆਂ ਨੇ ਅੱਜ ਲਾਤੀਆਂ ਮੌਜਾਂ। ਲੈ ਚੱਲਦੇ ਤੁਹਾਨੂੰ ਦੁਕਾਨ ਦੇ ਅੰਦਰ। ਲਾਤੀਆਂ ਮੌਜਾਂ ਦੇਖੋ, ਸਟਾਕ ਆ ਗਿਆ ਚਾਦਰਾਂ ਦਾ ਅੱਜ। ਸੋਨੂ ਭਾਜੀ ਨੇ ਚਾਦਰਾਂ ਦਾ ਸਟਾਕ ਜਿਹੜਾ ਲੈਂਦਾ। ਸੋਨੂ, ਕਿੱਦਾਂ ਵੀਰੇ?
ਸਤਿ ਸ੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ। ਕੀ ਗੱਲ ਹੋਈ, ਦਿਮਾਗ ਦਮੂਗ ਸਹੀ ਆ ਤੇਰਾ ਅੱਜ?
ਦਿਮਾਗ ਤਾਂ ਆਪਾਂ ਸਹੀ ਆ, ਅੱਜ ਆਪਾਂ ਖਰਾਬ ਕੀਤਾ ਆ।
ਕਹਿੰਦੇ ਚਾਦਰਾਂ ਅੱਛਾ ਜੀ।
ਚਾਦਰਾਂ ਦੀ ਆਪਾਂ ਲਾਤੀ ਸੇਲ ਅੱਜ। ਹਾਂਜੀ।
ਇਹ ਕੀ ਰੇਟ ਆ ਤੇ ਕਿੰਨੇ?
ਮਾਰਕੀਟ ਦਾ ਜਿਹੜਾ ਓਰੀਜਨਲ ਬੰਬੇ ਡਾਈਂਗ ਦੀ ਚਾਦਰ ਇਹਦਾ ਉੱਪਰ ਲੱਗਾ ਹੋਇਆ ਆ, ਦੇਖੋ। ਬੰਬੇ ਡਾਈਂਗ ਦਾ ਸਕੈਨਰ ਜਿਹੜਾ ਆ।
ਸਕੈਨਰ ਕੋਡ ਵਾਲਾ ਅੱਛਾ ਜੀ।
ਮਾਰਕੀਟ ਰੇਟ ਇਹਦਾ ਹੈਗਾ 500 ਰੁਪਈਆ ਇੱਕ ਚਾਦਰ ਦਾ।
ਅੱਛਾ ਜੀ।
ਇਹ 2000 ਦੀਆਂ ਚਾਰ ਚਾਦਰਾਂ ਬਣਦੀਆਂ, ਆਪਾਂ 1200 ਦੀਆਂ ਚਾਰ ਚਾਦਰਾਂ ਦੇ ਦੇਣੀਆਂ ਇਹ।
ਅੱਛਾ ਜੀ।
ਕਿ ਚਾਦਰ ਹੈਗੀ 300 ਰੁਪਏ ਦੀ।
300 ਰੁਪਏ ਦੀ ਚਾਦਰ ਹੈਗੀ ਆ।
ਹਾਂਜੀ ਆ, ਇੱਕ ਦੋ ਪੇਟੀਆਂ ਮਿਲੀਆਂ ਸੀ, ਇੱਕ ਪੇਟੀ ਆਪਾਂ ਵੇਚ ਦਿੱਤੀ ਆ ਪੂਰੀ।
ਅੱਛਾ ਜੀ।
24 ਪੀਸਾਂ ਦੀ ਇੱਕ ਪੇਟੀ ਆਪਣੇ ਕੋਲ ਬਚੀ ਆ।
ਮਤਲਬ ਰੰਗ ਅਲੱਗ-ਅਲੱਗ ਹੈ?
ਰੰਗ ਪੱਕੇ ਆ, ਕੱਪੜੇ ਦਾ ਸਟੱਫ ਦੇਖੋ, ਪੂਰਾ ਮੋਟਾ ਗੱਫ ਕੱਪੜਾ ਆ।
ਇਹ ਰੰਗ ਰੁੰਗ ਲਹਿਣ ਦਾ ਚੱਕਰ ਤਾਂ ਨਹੀਂ ਕੋਈ?
ਰੰਗ ਦੀ ਗਾਰੰਟੀ ਹੋਊ, ਰੰਗ ਨਹੀਂ ਉਤਰੂਗਾ ਇਹਦਾ।
ਅੱਛਾ ਜੀ।
ਹਾਂਜੀ।
ਕਲਰ ਦਿਖਾ ਸਕਦੇ ਹੋ ਹੋਰ?
ਕਲਰ ਬਹੁਤ ਡਿਜ਼ਾਈਨ ਆ। ਆਹ ਦੇਖੋ ਇਹਦਾ ਡਿਜ਼ਾਈਨ, ਪਹਿਲਾਂ ਆਹ ਡਿਜ਼ਾਈਨ ਦਿਖਾ ਲਓ, ਪੂਰਾ ਕਿੰਗ ਸਾਈਜ਼ ਆ ਜੀ। ਦੂਸਰਾ ਡਿਜ਼ਾਈਨ ਜੀ, ਆਹ ਲਓ ਜੀ, ਇਹਦਾ ਤੀਸਰਾ ਡਿਜ਼ਾਈਨ ਜੀ। ਆਹ ਲਓ ਜੀ ਚੌਥਾ ਡਿਜ਼ਾਈਨ, ਆਹ ਲਓ ਪੰਜਵਾਂ ਡਿਜ਼ਾਈਨ, ਆਹ ਲਓ ਜੀ ਛੇਵਾਂ ਡਿਜ਼ਾਈਨ।
ਤੇ ਮਤਲਬ ਨਾਲ ਸਰਾਣੇ ਵੀ ਆ?
ਸਰਾਣੇ ਨਾਲ ਆ ਜੀ ਦੋ। ਆਹ ਦੇਖੋ ਜੀ, ਫੁੱਲ ਸਾਈਜ਼ ਦੇ ਪਿੱਲੋ ਆ ਜੀ, ਦੋ ਪਿੱਲੋ ਆ ਜੀ ਇਹਦੇ ਨਾਲ।
ਅੱਛਾ ਜੀ, ਇਹਦੇ ਦੋ ਪਿੱਲੋ ਨਾਲ ਸਰਾਣੇ ਹੈ ਨਾ?
ਆਹ ਦੇਖੋ ਜੀ, ਪਿੱਲੋ ਨਾਲ ਆ ਜੀ, ਕੱਪੜਾ ਫਾਈਨ ਕੱਪੜਾ ਆ ਬਿਲਕੁਲ।
ਠੀਕ ਆ ਜੀ।
ਆਹ ਦੇਖੋ ਡਿਜ਼ਾਈਨ ਚਾਦਰਾਂ ਦੇ ਜੀ। ਆਹ ਲਓ ਜੀ,
ਵੱਖ-ਵੱਖ ਡਿਜ਼ਾਈਨਾਂ ਦੀਆਂ ਤੇ ਵੱਖ-ਵੱਖ
ਆਹ ਲਓ ਜੀ ਡਿਜ਼ਾਈਨ, ਕਿੰਨੇ ਡਿਜ਼ਾਈਨ ਚਾਹੀਦੇ ਉਨੇ ਡਿਜ਼ਾਈਨ ਮਿਲਣਗੇ ਗਾਹਕ ਨੂੰ ਜੀ।
ਕਲਰ ਜਿਹੜੇ ਆ। ਚਾਦਰਾਂ ਲੈ ਜਾਓ ਭੈਣ ਜੀ, ਆਪਣੇ ਬੈੱਡਾਂ ਨੂੰ ਵਧੀਆ ਤਰੀਕੇ ਨਾਲ ਡੈਕੋਰੇਟ ਕਰੋ।
ਆਹ ਲਓ ਜੀ, ਇੱਕ ਪੇਟੀ ਵੇਚੀ ਆ ਜੀ, ਇੱਕ ਪੇਟੀ ਰਹਿ ਗਈ ਆਪਣੀ ਕੋਲ।
ਔਰ ਬਹੁਤ ਹੀ ਪਿਆਰ ਬਹੁਤ ਹੀ ਪਿਆਰੇ ਡਿਜ਼ਾਈਨ ਜਿਹੜੇ ਆ ਚਾਦਰਾਂ ਦੇ ਆਏ ਆ।
ਬੰਬੇ ਡਾਈਂਗ ਦੀ ਓਰੀਜਨਲ ਚਾਦਰ ਆ ਜੀ।
ਅੱਛਾ ਜੀ।
ਇਹ ਆਪਾਂ ਰੱਖੜੀ ਤੇ ਸੇਲ ਲਾਈ ਆ।
ਅੱਛਾ ਜੀ।
ਇਹ ਰੱਖੜੀ ਵਾਲੇ ਦਿਨ ਤੱਕ ਚੱਲੂਗੀ ਸੇਲ ਇਹ।
ਰੇਟ ਵੀ ਦੁਬਾਰਾ ਫੇਰ ਦੱਸ ਦਿਓ।
1200 ਦੀਆਂ ਚਾਰ ਚਾਦਰ 100 ਰੁਪਏ ਦੀ ਇੱਕ ਪੈਣੀ ਆ ਜੀ।
ਠੀਕ ਹੈ ਜੀ।
ਹਾਂਜੀ।
ਉਹੀ ਮੈਂ ਆਉਂਦੇ ਨੂੰ ਤਾਂ ਹੀ ਪੁੱਛਿਆ ਵੀ ਤੁਹਾਡਾ ਦਿਮਾਗ ਸਹੀ ਆ ਵੀ ਠੀਕ ਆ, ਵੀ ਇਦਾਂ ਘਾਟਾ ਪਾ ਕੇ ਤਾਂ ਨਹੀਂ ਕੋਈ ਕਿਤੇ ਚੋਰੀ ਚਾਰੀ ਦਾ ਮਾਲ ਤਾਂ ਨਹੀਂ ਲਿਆਂਦਾ?
ਕੋਈ ਘਾਟਾ ਪਾ ਕੇ ਨਹੀਂ, ਸਿਰਫ ਰੱਖੜੀ ਤੇ ਆਪਣੀਆਂ ਭੈਣਾਂ ਦਾ ਆਪਾਂ ਫਾਇਦਾ ਕਰਨਾ ਆ।
ਅੱਛਾ ਜੀ।
ਅਗਲੀਆਂ ਸੂਟ ਤਾਂ ਲਿਜਾਣੇ ਲਿਆਣੇ ਰੱਖੜੀਆਂ ਦੇ ਨਾਲ ਚਾਦਰਾਂ ਵੀ ਲੈ ਕੇ ਜਾਣਗੀਆਂ।
ਬੈੱਡ ਸ਼ੀਟਾਂ ਵੀ ਲੈ ਕੇ ਜਾਣਗੇ, ਬਹੁਤ ਪਿਆਰੀਆਂ ਬੈੱਡ ਸ਼ੀਟਾਂ। ਆਓ ਦੁਸਾਂਝ ਕਲਾਂ ਬੱਗਾ ਸਿਲਕ ਸਟੋਰ ਤੇ ਸੋਨੂ ਵੀਰ ਨੇ ਬੰਬੇ ਡਾਈਂਗ ਦੀ ਓਰੀਜਨਲ ਚਾਦਰਾਂ ਜਿਹੜੀਆਂ ਉਹਦੀ ਲਾਤੀ ਸੇਲ।
ਇਹ ਓਰੀਜਨਲ ਚਾਦਰਾਂ ਆ ਬਾਈ ਜੀ, ਜਿਹੜੀਆਂ ਆਹ ਲੈ ਕੇ ਪਿੰਡਾਂ ਵਿੱਚ ਘੁੰਮਦੇ ਆ, ਇਹ ਉਹ ਚਾਦਰ ਨਹੀਂ ਹੈਗੀ।
ਅੱਛਾ ਜੀ।
ਇਹ ਓਰੀਜਨਲ ਬੰਬੇ ਡਾਈਂਗ ਦੀ ਚਾਦਰ ਆ।
ਠੀਕ ਹੈ ਜੀ।
ਇਹ ਬੰਬੇ ਡਾਈਂਗ ਦੇ ਸਟੋਰ ਤੇ ਲਿਜਾ ਕੇ ਵੀ ਤੁਸੀਂ ਇਹਦਾ ਪ੍ਰਾਈਸ ਪੁੱਛ ਸਕਦੇ ਆ।
ਠੀਕ ਹੈ ਜੀ।
ਹਾਂਜੀ।
ਬਹੁਤ ਬਹੁਤ ਧੰਨਵਾਦ।
ਔਰ ਕੱਪੜਾ ਬਹੁਤ ਵਧੀਆ ਆ ਔਰ ਕਲਰ ਪੱਕੇ ਆ ਇਹਨਾਂ ਦੇ।
ਠੀਕ ਹੈ ਜੀ।
ਇਹ 19 ਤਰੀਕ ਤੱਕ ਇੱਥੇ ਸੇਲ ਚੱਲੂ ਨਾਲ ਚਾਦਰਾਂ ਦੀ।
ਠੀਕ ਹੈ।
ਸੂਟਾਂ ਦੀ ਤਾਂ ਜਿਹੜੀ ਸੇਲ ਆਪਾਂ 10 ਤਰੀਕ ਨੂੰ ਓਪਨ ਕਰਨੀ ਆ ਰੱਖੜੀ ਦੇ ਸੂਟਾਂ ਦੀ, ਤੇ ਆਪਾਂ 19 ਤਰੀਕ ਤੱਕ ਚਾਦਰਾਂ ਦੀ ਸੇਲ ਵੀ ਨਾਲੇ ਲਾਉਣੀ ਆ ਇਹਦੀ।
ਠੀਕ ਹੈ ਜੀ। ਠੀਕ ਹੈ ਜੀ, ਬਹੁਤ ਬਹੁਤ।
300 ਰੁਪਏ ਦੀ ਚਾਦਰ ਵੇਚਣੀ ਆ। ਜਿਨ੍ਹਾਂ ਭੈਣਾਂ ਨੂੰ ਚਾਦਰਾਂ ਦੀ ਲੋੜ ਆ ਕੇ ਚਾਦਰਾਂ ਲੈ ਜਾਓ।
ਲਓ ਜੀ, ਚਾਦਰਾਂ ਦੀ ਸੇਲ ਲੱਗ ਗਈ ਆ। ਬੜੇ ਪਿਆਰੇ ਰੰਗ ਆ ਤੇ ਚਾਦਰਾਂ ਲਿਜਾਣ ਦੀ ਕਿਰਪਾਲਤਾ ਕਰੋ।
ਨਾਲੇ ਹਾਂ 10 ਚਾਦਰਾਂ ਹੋਰ ਦਿਖਾ ਦੇ ਇਹਨਾਂ ਨੂੰ ਚਾਰ
ਚੈਨਲ ਨੂੰ ਲਾਈਕ ਕਰੋ ਤੇ ਸ਼ੇਅਰ ਕਰੋ। DOSANJH LIVE news channel ਵੱਧ ਤੋਂ ਵੱਧ ਸਬਸਕ੍ਰਾਈਬ ਕਰੋ।
ਅੱਠ।
ਬੱਗਾ ਸਿਲਕ ਸਟੋਰ ਸੋਨੂੰ ਸੰਦੀਪ ਬੱਗਾ ਜੀ ਦੀ ਦੁਕਾਨ ਤੇ ਪਹੁੰਚੋ।